ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਲਗਾਤਾਰ ਜਿਹੜੀ ਪੰਜਾਬ ਦੇ ਅੰਦਰ ਜਿਹੜਾ ਗੈਂਗਵਾਰ ਦਾ ਜਿਹੜਾ ਕਲਚਰ ਹੈ, ਇੰਨਾ ਵੱਧ ਚੁੱਕਿਆ ਹੈ ਕਿ ਜਦੋਂ ਦੀ ਇਹ ਆਮ ਆਦਮੀ ਦੀ ਸਰਕਾਰ ਬਣੀ ਹੈ, ਜਿਨ੍ਹਾਂ ਵੱਲੋਂ ਇਸ ਕਰਕੇ ਪੰਜਾਬ ਦੇ ਅੰਦਰ ਸਰਕਾਰ ਬਣਾਈ ਗਈ ਸੀ ਕਿ ਸਾਡੇ ਵੱਲੋਂ ਜਿਹੜਾ ਪੂਰਨ ਤੌਰ ਤੇ ਨਸ਼ਾ ਤੇ ਗੈਂਗਸਟਰਵਾਦ ਪੰਜਾਬ 'ਚ ਖਤਮ ਕਰ ਦਿੱਤਾ ਜਾਵੇਗਾ। ਪਰ ਆਪਾਂ ਤੁਹਾਡੇ ਤੁਸੀਂ ਸਾਰੇ ਪੱਤਰਕਾਰ ਸਾਥੀਆਂ ਨੂੰ ਪਤਾ ਹੈ ਕਿ ਆਏ ਦਿਨ ਨਵੀਂ ਤੋਂ ਨਵੀਂ ਗੈਂਗਸਟਰਾਂ ਵੱਲੋਂ ਜਿਹੜੀ ਘਟਨਾ ਘਟੀ ਜਾਂਦੀ ਹੈ। ਜਿਸ ਦਿਨ ਮਾਨਯੋਗ ਗਵਰਨਰ ਸਾਹਿਬ ਵੀ ਇੱਥੇ ਦੌਰੇ ਤੇ ਪਹੁੰਚੇ ਸਨ, ਬਾਰਡਰ ਏਰੀਆ ਦਾ ਉਹਨਾਂ ਵੱਲੋਂ ਦੌਰਾ ਕੀਤਾ ਗਿਆ, ਦਿਹਾਤੀ ਏਰੀਆ ਦਾ, ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਪੰਜਾਬ ਦੇ ਅੰਦਰ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਹੈ ਬਿਲਕੁਲ ਜ਼ੀਰੋ ਟੋਲ ਤੇ ਹੋ ਚੁੱਕੀ ਹੈ, ਕਿਉਂਕਿ ਜਿਸ ਦਿਨ ਉਹ ਇੱਥੇ ਪਹੁੰਚੇ ਸਨ ਉਸ ਦਿਨ ਵੀ ਬਟਾਲੇ ਵਿੱਚ ਦੋ ਜਿਹੜੀਆਂ ਵਾਰਦਾਤਾਂ ਹੋਈਆਂ ਸਨ, ਗੈਂਗਸਟਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਇੱਥੇ ਵੀ ਜਿਹੜਾ ਇਸ ਤਰ੍ਹਾਂ ਹੀ ਇੱਕ ਮਾਮਲਾ ਪਿੰਡ ਮਹਿਲਾਂ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦਾ ਸਾਹਮਣੇ ਆਇਆ, ਜਿੱਥੇ ਰਾਜਵੀਰ ਤੇ ਆਰਿਆ ਨਾਮ ਦੇ ਦੋ ਨੌਜਵਾਨਾਂ ਨੂੰ ਜਿਹੜਾ ਅਗਵਾ ਕਰਕੇ ਪਿਸਤੌਲ ਦੇ ਨੋਕ ਦੇ ਉੱਤੇ ਉਹਨਾਂ ਨੂੰ ਪਹਿਲੇ ਦਾਤਰਾਂ ਦੇ ਨਾਲ ਚੰਗੀ ਤਰ੍ਹਾਂ ਉਹਨਾਂ ਨੂੰ ਮਾਰ ਦੇਣ ਦੀ ਨੀਅਤ ਨਾਲ ਮਾਰ ਦਿੱਤਾ ਗਿਆ। ਅਤੇ ਜਦੋਂ ਮਾਨਯੋਗ ਐਸਐਚਓ ਸਾਹਿਬ ਨੂੰ ਇਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਚਲੋ ਜੀ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਇਲਾਜ ਕਰੋ, ਬਾਅਦ 'ਚ ਦੇਖਦੇ ਹਾਂ। ਅੱਜ ਜਿਹੜਾ ਇਸ ਟਾਈਮ ਤੇ ਤੁਸੀਂ ਟਾਈਮ ਦੇਖ ਸਕਦੇ ਹੋ ਕਿ ਬਾਰਾਂ ਵਜਣ ਨੂੰ ਆ ਗਏ ਨੇ, ਕੋਈ ਵੀ ਪ੍ਰਸ਼ਾਸਨ ਦਾ ਉੱਚ ਅਧਿਕਾਰੀ ਇੱਥੇ ਅੱਜ ਤੱਕ ਜਿਹੜਾ ਨਹੀਂ ਪਹੁੰਚਾ। ਗਰੀਬ ਪਰਿਵਾਰ ਜਿਹੜਾ ਆ ਮਜ਼ਦੂਰੀ ਕਰਕੇ, ਰੇੜੇ ਘੋੜੇ ਕਰਕੇ, ਮਜ਼ਦੂਰੀਆਂ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਉਹਨਾਂ ਦੇ ਬੱਚੇ ਜਿਹੜੇ ਹਸਪਤਾਲ ਦੇ ਵਿੱਚ ਰੋਲ ਰਹੇ ਨੇ, ਪਰ ਪੁਲਿਸ ਪ੍ਰਸ਼ਾਸਨ ਜਿਹੜੀ ਕਾਨੂੰਨੀ ਕਾਰਵਾਈ ਜ਼ੀਰੋ ਹੈ। ਦੇਖ ਸਕਦੇ ਹੋ ਨੌਜਵਾਨਾਂ ਦਾ ਕਿਸ ਤਰ੍ਹਾਂ ਦਾ ਹਾਲਾਤ ਹੋਇਆ। ਮੈਂ ਸੋਚਦਾ ਸ਼ਾਇਦ ਹੋ ਸਕਦਾ ਇਹਨਾਂ ਨੂੰ ਵੀ ਪੰਜਾਬ ਪੁਲਿਸ ਦਾ ਤੇ ਰਾਜਨੀਤਿਕ ਲੋਕਾਂ ਦੀ ਸ਼ਹਿ ਹੈ, ਤਾਂ ਹੀ ਇੰਨੀਆਂ ਇੰਨੀਆਂ ਵੱਡੀਆਂ ਵਾਰਦਾਤਾਂ ਸ਼ਰੇਆਮ ਹੋ ਜਾਂਦੀਆਂ ਨੇ ਤੇ ਪੁਲਿਸ ਬਾਅਦ ਦੇ ਵਿੱਚ ਕਹਿੰਦੀ ਨਹੀਂ ਜੀ ਅਸੀਂ ਜੀ ਕੋਈ ਕਾਰਵਾਈ ਕਰਾਂ ਕਰ ਕਾਰਵਾਈ ਹੋਊਗੀ ਕਦੋਂ? ਇਹ ਗਰੀਬ ਲੋਕ ਜਾਣ ਤੇ ਜਾਣ ਕਿੱਥੇ? ਇਹਦਾ ਮਤਲਬ ਜੋ ਗਵਰਨਰ ਸਾਹਿਬ ਜਿਹੜੇ ਕੁਝ ਦਿਨ ਪਹਿਲਾਂ ਜਿਹੜੀ ਪੱਤਰਕਾਰ ਜਿਹੜੀ ਬਾਈਟ ਦੇ ਕੇ ਗਏ ਸੀ, ਉਹਦਾ ਬਿਲਕੁਲ ਸਹੀ ਅਸਰ ਦੇਖਣ ਨੂੰ ਮਿਲ ਰਿਹਾ ਹੈ ਕਿ ਪੰਜਾਬ ਜਿਹੜੀ ਕਾਨੂੰਨ ਵਿਵਸਥਾ ਖਰਾਬ ਹੈ। ਜੇਕਰ ਸ਼ੇਰ ਸਿੰਘ ਜਿਹੜਾ ਕਿ ਸਾਡਾ ਸੇਵਾਦਾਰ ਡੇਰੇ ਦਾ, ਉਸ ਦੇ ਨੌਜਵਾਨ ਜਿਹੜਾ ਰਾਜਵੀਰ ਸਿੰਘ, ਉਸ ਦੇ ਲੜਕੇ ਨੂੰ ਜਿਨ੍ਹਾਂ ਵੱਲੋਂ ਇਹ ਵਾਰਦਾਤ ਕੀਤੀ ਗਈ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਸੱਤਾਂ ਦਿਨਾਂ ਦੇ ਅੰਦਰ ਅੰਦਰ ਜਿਹੜਾ ਵਾਲਮੀਕੀ ਸਮਾਜ ਦੀਆਂ ਸਾਰੀਆਂ ਜਥੇਬੰਦੀਆਂ ਨਾਲ ਲੈ ਕੇ ਜਿਹੜਾ ਤਿੱਖਾ ਸੰਘਰਸ਼ ਕੀਤਾ ਜਾਊਗਾ ਤੇ ਮਾਨਯੋਗ ਆਈਜੀ ਬਾਰਡਰ ਰੇਂਜ ਦਾ ਜਿਹੜਾ ਦਫ਼ਤਰ ਦਾ ਘਿਰਾਵ ਕੀਤਾ ਜਾਊਗਾ, ਕਿਉਂਕਿ ਕੁਝ ਦਿਨ ਪਹਿਲਾਂ ਵੀ ਸਾਡੀ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਵੱਲੋਂ ਘਿਰਾਵ ਕੀਤਾ ਗਿਆ, ਮੁੜ ਤੋਂ ਫਿਰ ਘਿਰਾਵ ਕਰਾਂਗੇ। ਇਹਨਾਂ ਕਹਿੰਦਾ ਜੈ ਵਾਲਮੀਕੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਸਐਚਓ ਥਾਣਾ ਝੰਡੇਰ ਗੱਲ ਕਰ ਰਹੇ ਜੀ?
ਜੀ।
ਸਰ, ਤੁਹਾਡੇ ਕੋਲੇ ਨਾ ਇੱਕ ਕੇਸ ਹੈਗਾ ਜੀ, ਪਿੰਡ ਮਹਿਲਾਂ ਵਾਲਾ, ਤਹਿਸੀਲ ਅਜਨਾਲਾ ਦਾ ਰਾਜਵੀਰ ਤੇ ਆਰੀਅਨ ਲੜਕਾ ਹੈਗਾ ਜੀ।
ਹਾਂਜੀ ਹਾਂਜੀ।
ਉਹਨਾਂ ਦਾ ਜੀ ਸਰ, ਉਹਨਾਂ ਨੇ ਅੱਜ ਪ੍ਰੈਸ ਵਾਰਤਾ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਅਗਵਾ ਕਰਕੇ ਪਿਸਤੌਲ ਦੀ ਨੋਕ ਤੇ ਬਾਅਦ ਚੋਂ ਸਾਨੂੰ ਦਾਤਰਾਂ ਦੇ ਨਾਲ ਵੱਢਿਆ ਟੁੱਕਿਆ ਗਿਆ ਹੈ।
ਅੱਛਾ ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਤੁਸੀਂ ਪਹਿਲਾਂ ਇਲਾਜ ਕਰਾ ਲਓ, ਤੇ ਉਸ ਸੰਬੰਧ 'ਚ ਸਰ ਤੁਹਾਡੀ ਬਾਈਟ ਕਰਨੀ ਸੀ ਜੀ।
ਨਹੀਂ, ਬਾਈਟ ਕਾਹਦੀ ਕਰਨੀ, ਮੈਂ ਤੁਹਾਨੂੰ ਦੱਸ ਹੀ ਦਿੰਦਾ ਵੀ ਉਹ ਝਗੜਾ ਹੋਇਆ, ਦਰਖਾਸਤ ਆਈ ਸੀ ਸਾਡੇ ਕੋਲ।
ਅੱਛਾ ਜੀ।
ਤੇ ਫਸਟ ਆਪਣੇ ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਨਾ ਇਮੀਡੀਏਟ ਵੀ ਅਸੀਂ ਆਪਣਾ ਮੈਡੀਕਲ ਟ੍ਰੀਟਮੈਂਟ ਕਰਾਈਏ।
ਜੀ।
ਉਸ ਤੋਂ ਬਾਅਦ ਜੋ ਸਟੇਟਮੈਂਟ ਲਿਖਾਉਣਗੇ ਅਸੀਂ ਉਹ ਕਾਰਵਾਈ ਕਰਾਂਗੇ। ਸਾਡੀ ਉੱਥੇ ਗਏ ਨੇ ਮੁਲਾਜ਼ਮ ਉਹਨਾਂ ਦੇ ਬਿਆਨ ਲੈਣ ਵਾਸਤੇ।
ਠੀਕ ਹੈ ਜੀ।
ਹਾਂ, ਤੇ ਜੋ ਕਾਰਵਾਈ ਹੋਏਗੀ ਅਸੀਂ ਜ਼ਰੂਰ ਕਰਾਂਗੇ ਕਾਨੂੰਨ ਅਨੁਸਾਰ।
ਠੀਕ ਹੈ ਜੀ।
ਇਹ ਥੋੜੀ ਗੱਲ ਵੀ ਦੋਸ਼ੀ ਜਿਹੜਾ ਹੈਗਾ ਇਦਾਂ ਫਿਰੇਗਾ, ਜੋ ਲਿਖਾਉਣਗੇ, ਜੇ ਸੱਚੀ ਗੱਲ ਲਿਖਾਉਣਗੇ ਉਹਨੂੰ ਵੈਰੀਫਾਈ ਵੀ ਕਰਾਂਗੇ।
ਹੂੰ ਹੂੰ।
ਹਾਂ।
ਠੀਕ ਹੈ ਜੀ।
ਹਾਂ।